ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੜੀ। ਜੇ ਤੁਸੀਂ ਮੇਰੇ ਇਸ ਤਰੀਕੇ ਨਾਲ ਕੜੀ ਬਣਾਓਗੇ ਤਾਂ ਉਂਗਲਾਂ ਚੱਟਦੇ ਰਹਿ ਜਾਓਗੇ, ਇੰਨੀ ਜ਼ਿਆਦਾ ਟੇਸਟੀ ਬਣੂ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਕੌਲੀ ਯਾਨੀ ਕਿ ਇੱਕ ਕੱਪ ਲਿਆ ਬੇਸਣ ਦਾ। ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਣਾ। ਪਹਿਲਾਂ ਮੈਂ ਅੱਧਾ ਕਿਲੋ ਯਾਨੀ ਕਿ ਪੰਜ ਸੌ ਗ੍ਰਾਮ ਦਹੀਂ ਲਿਆ। ਦਹੀਂ ਦੇ ਵਿੱਚ ਹੀ ਮੈਂ ਬੇਸਣ ਨੂੰ ਛਾਣ ਲਿਆ। ਹੁਣ ਚੰਗੀ ਤਰ੍ਹਾਂ ਕਿਸੇ ਮਿਸਕਰ ਵਿਸਕਰ ਦੀ ਮਦਦ ਨਾਲ ਤੁਸੀਂ ਇਸ ਨੂੰ ਫੈਂਟ ਲੈਣਾ ਤਾਂ ਕਿ ਜਿਹੜੇ ਬੇਸਣ ਦੀਆਂ ਕੋਈ ਵੀ ਇਹਦੇ ਵਿੱਚ ਗੰਢਾਂ ਨਾ ਰਹਿਣ, ਬਿਲਕੁਲ ਸਮੂਥ ਬੈਟਰ ਬਣ ਕੇ ਤਿਆਰ ਹੋਵੇ, ਉਨੀ ਜ਼ਿਆਦਾ ਕੜੀ ਟੇਸਟੀ ਬਣ ਕੇ ਤਿਆਰ ਹੋਊਗੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ। ਇੱਕ ਚਮਚ ਨਮਕ ਦਾ ਪਾਇਆ ਮੈਂ ਇਹਦੇ ਵਿੱਚ, ਅੱਧਾ ਚਮਚ ਹਲਦੀ ਦਾ। ਹੁਣ ਆਪਾਂ ਨਮਕ ਤੇ ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਤਰ੍ਹਾਂ ਹਲਦੀ ਪਾਉਣ ਨਾਲ ਜਿਹੜਾ ਕੜੀ ਦਾ ਕਲਰ ਬਹੁਤ ਵਧੀਆ ਆਉਂਦਾ। ਡੇਢ ਲੀਟਰ ਮੈਂ ਇਹਦੇ ਵਿੱਚ ਪਾਣੀ ਦਾ ਪਾ ਲਿਆ ਹੋਰ, ਤਾਂ ਕਿ ਕੜੀ ਆਪਣੀ ਪੱਕੂਗੀ। ਜਿੰਨਾ ਆਪਾਂ ਕੜੀ ਪੱਕੂਗੀ ਉਨੀ ਜ਼ਿਆਦਾ ਟੇਸਟੀ ਬਣਦੀ ਹੈ। ਉਸ ਤੋਂ ਬਾਅਦ ਆਪਾਂ ਕੜੀ ਨੂੰ ਤੜਕਾ ਲਗਾਉਣਾ। ਬਿਲਕੁਲ ਦੇਖੋ ਆਪਾਂ ਸਮੂਥ ਬੈਟਰ ਬਣਾਇਆ, ਉਹਦੇ ਵਿੱਚ ਇੱਕ ਵੀ ਗੰਢ ਨਹੀਂ ਹੈਗੀ। ਹੁਣ ਮੈਂ ਕੜਾਹੀ ਦੇ ਵਿੱਚ ਪਾਇਆ ਸਰ੍ਹੋਂ ਦਾ ਤੇਲ ਦੋ ਵੱਡੇ ਚਮਚ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇਹ ਕੜੀ ਹੈ ਜਿਹੜੀ ਅੱਜ ਆਪਾਂ ਆਲੂ ਤੇ ਪਿਆਜ਼ਾਂ ਵਾਲੀ ਬਣਾ ਕੇ ਤਿਆਰ ਕਰਾਂਗੇ, ਪਕੌੜਿਆਂ ਵਾਲੀ ਕੜੀ ਨਹੀਂ ਬਣਾਉਂਦੇ, ਪਰ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਇਹ ਕੜੀ ਨੂੰ ਤੁਸੀਂ ਚੌਲ ਦੇ ਨਾਲ ਵੀ ਖਾ ਸਕਦੇ ਹੋ, ਰੋਟੀ ਦੇ ਨਾਲ ਵੀ ਖਾ ਸਕਦੇ ਹੋ, ਬਹੁਤ ਟੇਸਟੀ ਲੱਗੂਗੀ। ਦੇਖੋ ਆਪਣਾ ਤੇਲ ਹੈ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ। ਉਸ ਤੋਂ ਬਾਅਦ ਇੱਥੇ ਮੈਂ ਚਾਰ ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਸੀ। ਆਲੂਆਂ ਨੂੰ ਆਪਾਂ ਇਸ ਤਰ੍ਹਾਂ ਜਦੋਂ ਕੜਾ ਕੜੀ ਦੇ ਵਿੱਚ ਫਰਾਈ ਕਰਕੇ ਪਾਉਂਦੇ ਹਾਂ ਤੇ ਇਹਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਆਲੂਆਂ ਨੂੰ ਉਦੋਂ ਤੱਕ ਥੋੜ੍ਹਾ ਜਿਹਾ ਪਕਾਉਣਾ, ਇਹਦੇ ਵਿੱਚ ਫਰਾਈ ਕਰਨਾ, ਜਦੋਂ ਤੱਕ ਦੇਖੋ ਇਹਨਾਂ ਦੀ ਉੱਪਰੋਂ ਬਰਾਊਨ ਲੇਅਰ ਨਹੀਂ ਹੋ ਜਾਂਦੀ। ਦੇਖੋ ਆਲੂ ਨੇ ਜਿਹੜੇ ਆਪਣੇ ਉੱਪਰੋਂ ਬਰਾਊਨ ਹੋਣ ਲੱਗ ਗਏ। ਫੁੱਲ ਫਲੇਮ ਤੇ ਆਪਾਂ ਇਹਨਾਂ ਨੂੰ ਫਰਾਈ ਕਰਨਾ ਤੇਲ ਦੇ ਵਿੱਚ। ਹੁਣ ਆਪਾਂ ਆਲੂਆਂ ਨੂੰ ਕੱਢ ਲਾਂਗੇ। ਇਸ ਤਰ੍ਹਾਂ ਜਦੋਂ ਤੁਸੀਂ ਆਲੂ ਨੂੰ ਫਰਾਈ ਕਰਕੇ ਕੜੀ ਦੇ ਵਿੱਚ ਪਾਉਂਦੇ ਹੋ ਤਾਂ ਕੜੀ ਦਾ ਸਵਾਦ ਹੈ ਜਿਹੜਾ ਦੁੱਗਣਾ ਹੋ ਜਾਂਦਾ। ਉਸੇ ਤੇਲ ਦੇ ਵਿੱਚ ਮੈਂ ਅੱਧਾ ਚਮਚ ਪਾਇਆ ਰਾਈ ਦਾ, ਅੱਧਾ ਚਮਚ ਪਾਇਆ ਮੇਥੀ ਦਾਣਾ, ਇੱਕ ਚਮਚ ਪਾਇਆ ਸੁੱਕਾ ਧਨੀਆ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਕੜੀ ਦੇ ਵਿੱਚ, ਇਹ ਤੁਸੀਂ ਜ਼ਰੂਰ ਪਾਇਓ। ਹੁਣ ਆਪਾਂ ਤਿੰਨੇ ਚੀਜ਼ਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ ਤੇਲ ਦੇ ਵਿੱਚ।
ਉਸ ਤੋਂ ਬਾਅਦ ਮੈਂ ਇੱਥੇ ਲਿਆ ਲਸਣ, ਅਦਰਕ ਤੇ ਹਰੀ ਮਿਰਚ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੱਧ ਜਾਂ ਘੱਟ ਕਰ ਸਕਦੇ ਹੋ। ਮੈਂ ਚਾਰ ਹਰੀਆਂ ਮਿਰਚਾਂ ਕੱਟ ਕੇ ਲਈਆਂ ਨੇ, ਇੱਕ ਇੰਚ ਅਦਰਕ ਦਾ ਟੁਕੜਾ ਤੇ ਇੱਕ ਗੱਠੀ ਲਸਣ ਦੀ, ਉਹਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਇੱਥੇ ਮੈਂ ਅੱਠ ਦਸ ਲਏ ਨੇ ਕੜੀ ਪੱਤੇ, ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਕੜੀ ਦੇ ਵਿੱਚ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਪਕਾ ਲਿਆ। ਉਸ ਤੋਂ ਬਾਅਦ ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਕੱਟ ਕੇ ਇਹਦੇ ਵਿੱਚ ਪਾਇਆ। ਪਿਆਜ਼ਾਂ ਨੂੰ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨਾ, ਕਿਉਂਕਿ ਕੜੀ ਦੇ ਵਿੱਚ ਨੇ ਜਿਹੜੇ ਪਿਆਜ਼ ਨੇ ਥੋੜ੍ਹੇ ਜਿਹੇ ਕੱਚੇ ਜਿਹੇ ਵਧੀਆ ਲੱਗਦੇ ਨੇ। ਆਪਾਂ ਥੋੜ੍ਹਾ ਜਿਹਾ ਪਕਾਵਾਂਗੇ ਇਹਨਾਂ ਨੂੰ, ਪਿਆਜ਼ਾਂ ਨੂੰ। ਲਸਣ ਅਦਰਕ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨ ਲੈਣਾ, ਉਹ ਨਹੀਂ ਕੱਚਾ ਰਹਿਣਾ ਚਾਹੀਦਾ। ਪਿਆਜ਼ ਥੋੜ੍ਹੇ ਜਿਹੇ ਬਰਾਊਨ ਨਹੀਂ ਕਰਨੇ, ਬਸ ਇੰਨਾ ਕੁ ਪਕਾਉਣਾ ਕਿ ਇਹਨਾਂ ਦਾ ਕੱਚਾਪਨ ਦੂਰ ਹੋ ਜੇ। ਦੇਖੋ ਪਿਆਜ਼ ਆ ਜਿਹੜੇ ਆਪਾਂ ਥੋੜ੍ਹੇ ਜਿਹੇ ਭੁੰਨ ਲਏ, ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਮਸਾਲੇ ਹੋਰ ਐਡ ਕਰਾਂਗੇ। ਮਸਾਲੇ ਤੁਸੀਂ ਦੇਖ ਕੇ ਪਾਉਣਾ, ਨਮਕ ਮਿਰਚ, ਕਿਉਂਕਿ ਆਪਾਂ ਪਹਿਲਾਂ ਕੜੀ ਦੇ ਬੈਟਰ 'ਚ ਵੀ ਪਾਇਆ। ਥੋੜ੍ਹਾ ਜਿਹਾ ਮੈਂ ਬਿਲਕੁਲ ਨਮਕ ਲਿਆ, ਥੋੜ੍ਹੀ ਜਿਹੀ ਚਮਚ ਦਾ ਚੌਥਾ ਹਿੱਸਾ ਹਲਦੀ ਲਈ ਹੈ, ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਪਾਊਡਰ ਲਿਆ, ਇੱਕ ਚਮਚ ਲਿਆ ਧਨੀਏ ਪਾਊਡਰ ਦਾ, ਸੁੱਕਾ ਧਨੀਏ ਦਾ ਪਾਊਡਰ ਹੁੰਦਾ ਜਿਹੜਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇੱਕ ਦੋ ਸੈਕਿੰਡ ਵਾਸਤੇ ਆਪਾਂ ਇਹਨਾਂ ਨੂੰ ਪਕਾ ਲਾਂਗੇ। ਉਸ ਤੋਂ ਬਾਅਦ ਇੱਥੇ ਮੈਂ ਇੱਕ ਵੱਡਾ ਟਮਾਟਰ ਕੱਟ ਕੇ ਇਹਦੇ ਵਿੱਚ ਪਾਇਆ। ਟਮਾਟਰ ਨੂੰ ਵੀ ਆਪਾਂ ਦੋ ਤਿੰਨ ਮਿੰਟ ਭੁੰਨ ਲਾਂਗੇ ਚੰਗੀ ਤਰ੍ਹਾਂ। ਦੇਖੋ ਆਪਣੇ ਸਾਰੇ ਮਸਾਲੇ ਟਮਾਟਰ ਵਗੈਰਾ ਭੁੰਨ ਕੇ ਤਿਆਰ ਹੋ ਗਏ। ਉਸ ਤੋਂ ਬਾਅਦ ਬੈਟਰ ਦੇ ਵਿੱਚ ਦੇਖੋ ਇਸ ਤਰ੍ਹਾਂ ਤੁਸੀਂ ਇੱਕ ਚਮਚ ਨਾਲ ਇਹਨੂੰ ਹਿਲਾ ਦੇਣਾ ਤਾਂ ਕਿ ਜਿਹੜਾ ਬੈ ਆਪਣਾ ਬੇਸਣ ਹੁੰਦਾ ਉਹ ਹੇਠਾਂ ਬੈਠ ਜਾਂਦਾ। ਉਸ ਤੋਂ ਬਾਅਦ ਜਿਹੜਾ ਆਪਾਂ ਕੜੀ ਦਾ ਬੈਟਰ ਬਣਾਇਆ ਸੀ ਦਹੀਂ ਦਾ ਤੇ ਬੇਸਣ ਦਾ, ਉਹ ਆਪਾਂ ਇਹਦੇ ਵਿੱਚ ਪਾ ਦੇਣਾ। ਪਹਿਲਾਂ ਤਾਂ ਤੁਸੀਂ ਗੈਸ ਦੀ ਫਲੇਮ ਫੁੱਲ ਰੱਖਣੀ ਆ, ਫੁੱਲ ਗੈਸ 'ਤੇ ਤੁਸੀਂ ਲਗਾਤਾਰ ਹਿਲਾਉਂਦੇ ਰਹਿਣਾ ਉਦੋਂ ਤੱਕ ਜਦੋਂ ਤੱਕ ਕੜੀ ਨੂੰ ਉਬਾਲਾ ਨਹੀਂ ਆ ਜਾਂਦਾ। ਜਦੋਂ ਆਪਾਂ ਚਲਾਉਣਾ ਛੱਡ ਦਿੰਦੇ ਹਾਂ ਤਾਂ ਜਿਹੜਾ ਬੇਸਣ ਹੈ ਇਹ ਕੜਾਹੀ ਦੇ ਤਲੇ ਥੱਲੇ ਲੱਗ ਜਾਂਦਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਜਦੋਂ ਤੱਕ ਇਹਨੂੰ ਉਬਾਲਾ ਨਹੀਂ ਆਉਂਦਾ ਉਸ ਤੱਕ ਤੁਸੀਂ ਇਹਦੇ ਵਿੱਚ ਕੜਛੀ ਨਾਲ ਇਸ ਨੂੰ ਹਿਲਾਉਂਦੇ ਰਹਿਣਾ। ਥੋੜ੍ਹਾ ਜਿਹਾ ਪਾਣੀ ਮੈਂ ਇਹਦੇ ਵਿੱਚ ਹੋਰ ਪਾਤਾ, ਜਿਹੜਾ ਆਪਣਾ ਹੇਠਾਂ ਬੇਸਣ ਲੱਗਿਆ ਰਹਿ ਗਿਆ ਸੀ ਉਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਇਹਦੇ ਵਿੱਚ ਫਿਰ ਪਾਇਆ। ਇਹਦੇ ਵਿੱਚ ਡੇਢ ਤੋਂ ਦੋ ਲੀਟਰ ਹੈ ਜਿਹੜਾ ਕੜੀ ਦੇ ਵਿੱਚ ਪਾਣੀ ਪੈ ਜਾਂਦਾ, ਕਿਉਂਕਿ ਕੜੀ ਨੂੰ ਪੱਕਣ 'ਤੇ ਥੋੜ੍ਹਾ ਜਿਹਾ ਟਾਈਮ ਲੱਗਦਾ। ਇਹਨੂੰ ਹੁਣ ਆਪਾਂ ਚਾਲੀ ਤੋਂ ਪੰਤਾਲੀ ਮਿੰਟ ਪਕਾਵਾਂਗੇ ਮੀਡੀਅਮ ਫਲੇਮ 'ਤੇ। ਕੜੀ ਜਿੰਨਾ ਜ਼ਿਆਦਾ ਕੜੂਗੀ ਉਨੀ ਜ਼ਿਆਦਾ ਟੇਸਟੀ ਬਣੂਗੀ। ਹੁਣ ਗੈਸ ਦੀ ਫਲੇਮ ਫੁੱਲ ਹੈ, ਫੁੱਲ ਗੈਸ 'ਤੇ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਉਬਾਲਾ ਆਉਣ ਤੱਕ ਪਕਾਵਾਂਗੇ। ਇਸ ਤੋਂ ਬਾਅਦ ਇੱਕ ਡੇਢ ਚਮਚ ਮੈਂ ਇਹਦੇ ਵਿੱਚ ਕਸੂਰੀ ਮੇਥੀ ਦਾ ਪਾਇਆ। ਕਸੂਰੀ ਮੇਥੀ ਤੁਸੀਂ ਜ਼ਰੂਰ ਪਾਇਓ, ਇਹ ਕੜੀ ਦੀ ਜਿੰਦ ਜਾਨ ਹੈਗੀ, ਇਹਦੇ ਤੋਂ ਬਿਨਾਂ ਕੜੀ ਦਾ ਸਵਾਦ ਬਿਲਕੁਲ ਨਹੀਂ ਆਉਂਦਾ। ਇਹਦੇ ਨਾਲ ਜਿਹੜਾ ਕੜੀ ਦਾ ਸਵਾਦ ਦੁੱਗਣਾ ਹੋ ਜਾਂਦਾ, ਇਹ ਤੁਸੀਂ ਜ਼ਰੂਰ ਪਾਉਣੀ ਹੈ। ਦੇਖੋ ਉਬਾਲਾ ਆਉਣਾ ਸ਼ੁਰੂ ਹੋ ਗਿਆ ਕੜੀ ਦੇ ਵਿੱਚ।
ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਵਿਰਲ ਕਰਕੇ ਇਸ ਨੂੰ ਢੱਕ ਦੇਣਾ, ਜ਼ਿਆਦਾ ਨਹੀਂ ਢੱਕਣ ਲਗਾਉਣਾ, ਫਿਰ ਕੜੀ ਜਿਹੜੀ ਉਬਲ ਕੇ ਬਾਹਰ ਆ ਜੂਗੀ। ਥੋੜ੍ਹੀ ਜਿਹੀ ਦੇਖੋ ਇਸ ਤਰ੍ਹਾਂ ਤੁਸੀਂ ਵਿਰਲ ਰੱਖ ਕੇ ਇਸ ਨੂੰ ਪਕਾ ਲੈਣਾ, ਵਿੱਚ ਦੀ ਵੀ ਹਿਲਾ ਹਿਲਾ ਵੀ ਦੇਣਾ ਹੈਗਾ। ਦੇਖੋ ਇਹਨੂੰ ਮੈਂ ਵਿੱਚ ਦੀ ਹਿਲਾ ਰਹੀ ਹੈਗੀ। ਇੱਥੋਂ ਦਾ ਪੰਦਰਾਂ ਵੀਹ ਮਿੰਟ ਹੋ ਗਏ ਇਹਨੂੰ ਕੜੀ ਨੂੰ ਪੱਕਦੀ ਨੂੰ। ਪੰਦਰਾਂ ਵੀਹ ਮਿੰਟ ਹੀ ਆਪਾਂ ਇਹਨੂੰ ਦੁਬਾਰਾ ਹੋਰ ਪਕਾਵਾਂਗੇ ਤਾਂ ਕਿ ਇਹ ਕੜੀ ਜਿਹੜੀ ਬਿਲਕੁਲ ਪੱਕ ਜਾਵੇ, ਕੱਚੀ ਨਾ ਰਹੇ। ਦੇਖੋ ਚਾਲੀ ਤੋਂ ਪੰਤਾਲੀ ਮਿੰਟ ਹੋ ਗਏ ਨੇ ਕੜੀ ਨੂੰ ਪੱਕਦੀ ਨੂੰ। ਉਸ ਤੋਂ ਬਾਅਦ ਜਿਹੜੇ ਆਪਾਂ ਫਰਾਈ ਕਰੇ ਹੋਏ ਆਲੂ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ, ਕਿਉਂਕਿ ਆਲੂ ਤਾਂ ਪੱਕੇ ਹੀ ਹੋਏ ਨੇ, ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ। ਹੁਣ ਆਪਾਂ ਇੱਕ ਉਬਾਲਾ ਦਵਾਵਾਂਗੇ ਕੜੀ ਨੂੰ ਆਲੂ ਪਾ ਕੇ। ਉਸ ਤੋਂ ਬਾਅਦ ਕੜੀ ਆਪਣੀ ਬਣ ਕੇ ਤਿਆਰ ਹੈ। ਉਸ ਤੋਂ ਬਾਅਦ ਇੱਥੇ ਮੈਂ ਇੱਕ ਛੋਟਾ ਪੈਨ ਲਿਆ, ਇਹਨੂੰ ਆਪਾਂ ਤੜਕਾ ਲਗਾਵਾਂਗੇ ਕੜੀ ਨੂੰ, ਇਹਦੇ ਨਾਲ ਜਿਹੜਾ ਸਵਾਦ ਆ ਹੋਰ ਵਧੀਆ ਹੋ ਜਾਂਦਾ। ਦੋ ਚਮਚ ਮੈਂ ਪਾਏ ਨੇ ਦੇਸੀ ਘਿਓ ਦੇ। ਘਿਓ ਨੂੰ ਗਰਮ ਕਰ ਲਾਂਗੇ। ਐਵੇਂ ਤੜਕਾ ਜਿਹੜਾ ਢਾਬਿਆਂ 'ਤੇ ਲੱਗਦਾ ਜਾਂ ਰੈਸਟੋਰੈਂਟਾਂ 'ਚ ਕੜੀ ਨੂੰ ਇਸ ਤਰ੍ਹਾਂ ਤੜਕਾ ਲਗਾਇਆ ਜਾਂਦਾ, ਇਹਦੇ ਨਾਲ ਸਵਾਦ ਆ ਜਿਹੜਾ ਕੜੀ ਦਾ ਹੋਰ ਜ਼ਿਆਦਾ ਵੱਧ ਜਾਂਦਾ। ਜੇ ਤੁਸੀਂ ਲਗਾਉਣਾ ਚਾਹੋ ਤਾਂ ਲਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਇੱਕ ਮੈਂ ਕਸ਼ਮੀਰੀ ਮਿਰਚ ਲਈ ਹੈ, ਇਹਨੂੰ ਮੈਂ ਇਸ ਤਰ੍ਹਾਂ ਟੁਕੜਿਆਂ 'ਚ ਤੋੜ ਕੇ ਇਹਦੇ ਵਿੱਚ ਪਾ ਦਿੱਤਾ। ਇੱਕ ਚਮਚ ਮੈਂ ਇਹਦੇ ਵਿੱਚ ਪਾਇਆ ਜੀਰੇ ਦਾ। ਉਸ ਤੋਂ ਬਾਅਦ ਚਮਚ ਦਾ ਚੌਥਾ ਹਿੱਸਾ ਮੈਂ ਪਾਈ ਹੈ ਹਿੰਗ। ਹਿੰਗ ਦਾ ਸਵਾਦ ਵੀ ਕੜੀ ਦੇ ਵਿੱਚ ਬਹੁਤ ਵਧੀਆ ਆਉਂਦਾ। ਇੱਕ ਚਮਚ ਪਾਇਆ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ, ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ। ਜਦੋਂ ਆਪਾਂ ਉੱਪਰੋਂ ਤੜਕਾ ਲਗਾਉਂਦੇ ਹਾਂ ਤਾਂ ਰੈਸਟੋਰੈਂਟਾਂ ਜਾਂ ਢਾਬੇ ਵਰਗੀ ਫੀਲਿੰਗ ਆਉਂਦੀ ਹੈ। ਇਹ ਤੁਸੀਂ ਜ਼ਰੂਰ ਇੱਕ ਵਾਰ ਬਣਾ ਕੇ ਦੇਖਿਓ, ਘਰ ਆਏ ਮਹਿਮਾਨਾਂ 'ਤੇ ਵੀ ਤੁਸੀਂ ਇਹ ਤੜਕਾ ਲਗਾ ਕੇ ਬਣਾ ਸਕਦੇ ਹੋ, ਕੜੀ ਬਹੁਤ ਵਧੀਆ ਲੱਗਦੀ ਹੈ। ਕਿਸੇ ਵੀ ਦਾਲ ਸਬਜ਼ੀ ਨੂੰ ਤੁਸੀਂ ਇਸ ਤਰ੍ਹਾਂ ਤੜਕਾ ਲਗਾਉਂਦੇ ਹੋ, ਕਿਉਂਕਿ ਇਹ ਤੜਕਾ ਜਿਹੜਾ ਢਾਬੇ ਜਾਂ ਰੈਸਟੋਰੈਂਟਾਂ 'ਤੇ ਲਗਾਇਆ ਜਾਂਦਾ ਬਹੁਤ ਵਧੀਆ ਲੱਗਦਾ। ਦੇਖੋ ਸਾਰਾ ਗੈਸ ਨੂੰ ਨਾਲ ਦੀ ਨਾਲ ਜਦੋਂ ਆਪਾਂ ਕਸ਼ਮੀਰੀ ਲਾਲ ਮਿਰਚ ਪਾਉਣੀ ਹੈ ਘਿਓ ਦੇ ਵਿੱਚ, ਨਾਲ ਦੀ ਨਾਲ ਤੁਸੀਂ ਗੈਸ ਨੂੰ ਬੰਦ ਕਰ ਦੇਣਾ, ਕਿਉਂਕਿ ਉਹ ਥੋੜ੍ਹੇ ਨਾਲ ਸੜ ਜਾਂਦੀ ਹੈ। ਗੈਸ ਬੰਦ ਕਰਕੇ ਤੁਸੀਂ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਉਣਾ। ਉਸ ਤੋਂ ਬਾਅਦ ਦੇਖੋ ਕੜੀ ਆਪਾਂ ਹੇਠਾਂ ਲਗਾ ਲਈ, ਕਿੰਨਾ ਵਧੀਆ ਕਲਰ ਆਇਆ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇੱਥੋਂ ਚਲੋ ਆਪਾਂ ਸਰਵ ਕਰਦੇ ਹਾਂ। ਮੈਂ ਇਹਨੂੰ ਚੌਲਾਂ ਨਾਲ ਸਰਵ ਕਰਦੀ ਹਾਂ। ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਬਣ ਕੇ ਤਿਆਰ ਹੋਈ ਸੀ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ, ਤੁਸੀਂ ਪਕੌੜਿਆਂ ਵਾਲੀ ਕੜੀ ਖਾਣਾ ਭੁੱਲ ਜਾਓਗੇ, ਇੰਨੀ ਜ਼ਿਆਦਾ ਟੇਸਟੀ ਬਣੂਗੀ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗਦੀ ਹੈ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ।